ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਕਾਫੀ ਦਿਨਾਂ ਬਾਅਦ ਸਬਜ਼ੀਆਂ ਕਨੀ ਗੇੜਾ ਮਾਰਿਆ ਹੈਗਾ। ਦੇਖਦੇ ਆਂਗੇ ਕੀ ਹਾਲ ਚਾਲ ਆ ਸਬਜ਼ੀਆਂ ਦਾ, ਕਿਉਂਕਿ ਪਹਿਲਾਂ ਇਲੈਕਸ਼ਨ ਡਿਊਟੀ ਚੱਲਦੀ ਰਹੀ ਹੈਗੀ, ਮਹੀਨਾ ਇੱਕ ਉੱਧਰ ਲੱਗ ਗਿਆ ਤੇ ਉਦੋਂ ਬਾਅਦ ਫਿਰ ਅੱਜ ਗਿਣਤੀ ਸੀਗੀ, ਉੱਧਰ ਚਲੇ ਗਏ। ਡਾਕਟਰ ਗਾਂਧੀ ਜਿੱਤ ਗਏ, ਪਤਾ ਹੀ ਹੋਣਾ ਤੁਹਾਨੂੰ। ਤੇ ਚਲੋ ਜਿਹੜਾ ਮਰਜ਼ੀ ਜਿੱਤੇ, ਠੀਕ ਆ, ਕੰਮ ਵਧੀਆ। ਤੇ ਚਲੋ ਅੱਜ ਤੁਹਾਨੂੰ ਦਿਖਾਉਂਦੇ ਆਂਗੇ ਫਿਰ ਸਬਜ਼ੀਆਂ ਦਾ ਹਾਲ ਚਾਲ ਕਿੱਦਾਂ ਕੀ ਬਣਦਾ ਹੈਗਾ। ਆਜੋ ਫਿਰ ਆਪਾਂ ਸ਼ੁਰੂ ਕਰ ਦਿਆਂਗੇ ਅੱਜ ਮਿਰਚਾਂ ਤੋਂ। ਆਹ ਤੀਆਂ ਸਾਡੀਆਂ ਹਰੀਆਂ ਮਿਰਚਾਂ, ਦੇਖੋ ਤਕਰੀਬਨ ਕਾਫੀ ਨੇ ਜਿਹੜੀਆਂ ਲੱਗ ਰਹੀਆਂ ਨੇਗੀਆਂ, ਉਹ ਤੁਸੀਂ ਦੇਖ ਸਕਦੇ ਹੋਗੇ। ਵਧੀਆ ਵੈਰਾਈਟੀ ਦੀਆਂ ਐਤਕੀ ਮਿਰਚਾਂ ਲਾਈਆਂ, ਬੀ ਬੜਾ ਮਹਿੰਗਾ ਲਾਇਆ। ਇੱਧਰ ਸਾਡੀ ਅਰਬੀ ਆ, ਇੱਧਰ ਕੱਦੂ ਹੋ ਗਏ, ਘੀਆ ਹੋ ਗਿਆ, ਅੱਲਾਂ ਹੋ ਗਈਆਂ, ਤਕਰੀਬਨ ਸਾਰਾ ਕੁਝ ਵਿੱਚ ਲਾਇਆ ਹੋਇਆ ਸੀਗਾ। ਤੇ ਬਾਕੀ ਰੱਬ ਤੁਹਾਡਾ ਭਲਾ ਕਰੇ, ਤਾਜ਼ੀਆਂ ਭਰਿੰਡੀਆਂ ਵੀ ਲਾਤੀਆਂ, ਹੁਣ ਭਰਿੰਡੀਆਂ ਤੋੜ ਵੀ ਲਈਆਂ ਤੇ ਬਾਕੀ ਆ ਵੀ ਲਾਤੀਆਂ, ਇੱਧਰ ਭਰਿੰਡੀਆਂ ਵੀ ਲਾਤੀਆਂ। ਤੇ ਹੁਣ ਤੁਹਾਨੂੰ ਪਹਾੜੀ ਮਿਰਚਾਂ ਦਿਖਾ ਦਿੰਦੇ ਆਂਗੇ, ਉਹ ਵੀ ਵਧੀਆ ਤਰੀਕੇ ਨਾਲ ਲੱਗੀਆਂ ਹੋਈਆਂ ਨੇਗੀਆਂ। ਆਹ ਲੱਗ ਰਹੀਆਂ ਨੇ ਸਾਡੀਆਂ ਪਹਾੜੀ ਮਿਰਚਾਂ। ਇਹ ਸਾਰੇ ਬੂਟੇ ਨੇ ਜਿਹੜੇ ਪਹਾੜੀ ਮਿਰਚਾਂ ਦੇ ਲੱਗੇ ਹੋਏ ਨੇਗੇ ਨੀਚੇ ਤੱਕ। ਤੇ ਬਾਕੀ ਆ ਉੱਪਰ ਕਰੇਲਿਆਂ ਦੀਆਂ ਵੇਲਾਂ ਚਾੜਤੀਆਂ, ਕਰੇਲੇ ਬੜੇ ਵਧੀਆ ਲੱਗੇ ਹੋਏ ਨੇ। ਦੇਖੋ ਤਕਰੀਬਨ ਸਾਰੇ ਜੇ ਭਰਮੇ ਕਰੇਲੇ ਵੀ ਬਣਾਉਣੇ ਨੇਗੇ ਤਾਂ ਵਧੀਆ ਤਰੀਕੇ ਨਾਲ ਲੱਗੇ ਹੋਏ ਨੇ ਸਾਰੇ ਕਰੇਲੇ। ਆਹ ਦੇਖੋ ਸਾਰੇ ਬੜੇ ਵਧੀਆ ਨੇ। ਇਹ ਪੂਰੀ ਬਾਬਾ ਜੀ ਨੇ ਬਾੜ ਕੱਢ ਕੇ ਨਾ ਪੂਰੀ ਸਾਰੀ ਉੱਪਰ ਕਰੇਲੇ ਚਾੜਤੇ ਤੇਗੇ, ਰੱਸੀਆਂ ਰੁੱਸੀਆਂ ਬੰਨ੍ਹ ਕੇ। ਬਾਕੀ ਜਾਮਨ ਨੇ ਵੀ ਬੜਾ ਫਲ ਚੱਕ ਲਿਆ ਐਤਕੀ। ਬਾਕੀ ਕੁਛ ਹਵਾ ਨਾਲ ਹਨੇਰੀ ਆਈ ਸੀਗੀ, ਉਹਨੇ ਬੜਾ ਝਾੜਤਾ। ਦੇਖੋ ਪਿੱਛੇ ਐਤਕੀ ਜਾਮਣਾਂ ਸਾਨੂੰ ਇਹ ਵੀ ਨਹੀਂ ਮੁੱਕਦੀਆਂ ਹੈਗੀਆਂ, ਇਹ ਬੜੀਆਂ ਜਾਮਣਾਂ ਖਾਵਾਂਗੇ ਐਤਕੀ। ਤੇ ਅੱਜ ਪਾਣੀ ਜਿਹਾ ਲਾਤਾ ਭਰਿੰਡੀਆਂ ਨੂੰ, ਥੋੜ੍ਹੀ ਜਿਹਾ ਰਹਿੰਦਾ ਸੀਗੀ। ਚੱਲ ਰਿਹਾ ਹੈਗਾ ਪਾਣੀ ਭਰਿੰਡੀਆਂ ਨੂੰ, ਨਾਲ ਚੌਲੇ ਫਲੀ ਵਧੀਆ। ਭਰਿੰਡੀਆਂ ਇੱਧਰ ਵਧੀਆ ਟੁੱਟ ਗਈਆਂ। ਇਹ ਸਾਰੀ ਸਬਜ਼ੀ ਐਤਕੀ ਲਾਈ ਹੋਈ ਹੈ ਵਧੀਆ ਤਰੀਕੇ ਨਾਲ।